ਗੱਲ ਯਾਦ ਆ ਰਹੀ ਹੈ। ਇੱਕ ਰਾਜਾ ਸੈਰ ਕਰਨ ਵਾਸਤੇ ਜਾਂਦਾ ਹੁੰਦਾ ਸੀ। ਉਹ ਘੋੜੇ ਤੇ ਸੈਰ ਕਰਨ ਵਾਸਤੇ ਗਿਆ, ਨਾਲ ਉਸ ਦੀ ਨਾਲ ਸੈਨਾ ਗਈ। ਤੇ ਜਦੋਂ ਰਸਤੇ ਦੇ ਵਿੱਚ ਸੈਰ ਕਰਨ ਵਾਸਤੇ ਜਾ ਰਿਹਾ ਸੀ ਤੇ ਇੱਕ ਮੁਸਾਫਰ ਜਿਹੜਾ ਪੱਥਰ ਮਾਰ-ਮਾਰ ਕੇ ਬੇਰੀ ਤੋਂ ਬੇਰ ਤੋੜ ਰਿਹਾ ਸੀ। ਜਦੋਂ ਬੇਰ ਤੋੜ ਰਿਹਾ ਸੀ ਤੇ ਰਾਜਾ ਲਾਗੋਂ ਲੰਘਿਆ, ਇੱਕ ਪੱਥਰ ਜਿਹੜਾ ਬਾਦਸ਼ਾਹ ਦੇ ਸਿਰ ਦੇ ਵਿੱਚ ਵੱਜ ਜਾਂਦਾ। ਜਦੋਂ ਬਾਦਸ਼ਾਹ ਦੇ ਸਿਰ ਦੇ ਵਿੱਚ ਵੱਜ ਜਾਂਦਾ ਤੇ ਉਹ ਪੱਥਰ ਜਦੋਂ ਵੱਜਣ ਦੇ ਨਾਲ ਬਾਦਸ਼ਾਹ ਦੇ ਸਿਰ ਦੇ ਵਿੱਚ ਲਹੂ ਦੀਆਂ ਧੀਰੀਆਂ ਵਗਣ ਲੱਗ ਪਈਆਂ। ਤੇ ਬਾਦਸ਼ਾਹ ਦੇ ਨਾਲ ਮੰਤਰੀ ਸੀ, ਉਸ ਮੰਤਰੀ ਨੇ ਜਿਹੜਾ ਉਸ ਮੁਸਾਫਰ ਨੂੰ ਕੈਦ ਕਰ ਲਿਆ ਤੇ ਬਾਦਸ਼ਾਹ ਦੇ ਸਾਹਮਣੇ ਲਿਆ ਕੇ ਭੇਟ ਕੀਤਾ ਤੇ ਕਹਿਣ ਲੱਗਾ, ਬਾਦਸ਼ਾਹ, ਇਸ ਮੁਸਾਫਰ ਨੇ ਤੁਹਾਡੇ ਦੇ ਉੱਤੇ ਜਿਹੜਾ ਪੱਥਰ ਮਾਰਿਆ, ਇਹ ਤੁਹਾਡਾ ਦੋਸ਼ੀ ਹੈ, ਦੱਸੋ ਇਸ ਨੂੰ ਕੀ ਸਜ਼ਾ ਦਿੱਤੀ ਜਾਵੇ? ਤੇ ਮਹਾਰਾਜ ਕਹਿਣ ਲੱਗੇ ਕਿ ਹਾਂ ਬਈ ਮੁਸਾਫਰ, ਤੂੰ ਸਾਡੇ ਪੱਥਰ ਕਿਉਂ ਮਾਰਿਆ, ਕੀ ਕਾਰਨ ਹੈ, ਅਸੀਂ ਤੇਰਾ ਕੀ ਵਿਗਾੜਿਆ? ਤਾਂ ਮੁਸਾਫਰ ਕਹਿਣ ਲੱਗਾ, ਬਾਦਸ਼ਾਹ, ਮੈਂ ਜਿਹੜਾ ਪੱਥਰ ਤੈਨੂੰ ਨਹੀਂ ਮਾਰਿਆ ਸੀ, ਮੈਂ ਪੱਥਰ ਬੇਰੀ ਨੂੰ ਮਾਰਿਆ ਸੀ। ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ, ਕਿਉਂਕਿ ਜਦੋਂ ਮੈਂ ਬੇਰੀ ਨੂੰ ਮਾਰਿਆ ਸੀ, ਬੇਰੀ ਜਿਹੜੀ ਮੈਨੂੰ ਬੇਰ ਦਿੰਦੀ ਆ, ਜਿਸ ਕਾਰਨ ਮੇਰੀ ਜਿਹੜੀ ਭੁੱਖ ਜਿਹੜੀ ਆ ਦੂਰ ਹੋ ਜਾਂਦੀ ਸੀ। ਤੇ ਮੈਂ ਤੈਨੂੰ ਆਉਂਦਿਆਂ ਨੂੰ ਦੇਖਿਆ ਨਹੀਂ, ਮੈਂ ਬੇਰ ਆਪਣੀ ਵਜ੍ਹਾ ਤੋਂ ਜਿਹੜਾ ਬੇਰੀ ਨੂੰ ਮਾਰਿਆ ਸੀ, ਪਰ ਮੇਰੀ ਮਾੜੀ ਕਿਸਮਤ ਇਹ ਬੇੜਾ ਪੱਥਰ ਜਿਹੜਾ ਤੈਨੂੰ ਲੱਗ ਗਿਆ। ਮੈਂ ਕਿਸੇ ਵੈਰ ਕਾਰਨ ਤੇਰੇ ਪੱਥਰ ਨਹੀਂ ਮਾਰਿਆ ਤਾ, ਮੈਂ ਬੇਰੀ ਨੂੰ ਮਾਰਿਆ ਸੀ, ਜਿਸ ਕਾਰਨ ਕਿ ਮੈਨੂੰ ਬੇਰ ਦਿੰਦੀ ਆ, ਜਿਸ ਕਾਰਨ ਮੇਰੀ ਭੁੱਖ ਜਿਹੜੀ ਦੂਰ ਹੋ ਜਾਂਦੀ ਹੈ। ਜਦੋਂ ਨਿਮਰਤਾ ਸਹਿਤ ਉਸ ਮੁਸਾਫਰ ਨੇ ਇਹ ਆਖਿਆ ਤੇ ਬਾਦਸ਼ਾਹ ਜਿਹੜਾ ਬਹੁਤ ਖੁਸ਼ ਹੋਇਆ। ਉਹ ਬਾਦਸ਼ਾਹ ਕਹਿਣ ਲੱਗਾ, ਮੰਤਰੀ, ਆਪਣੇ ਖਜ਼ਾਨੇ ਦੇ ਵਿੱਚੋਂ ਇਸ ਮੁਸਾਫਰ ਨੂੰ ਇੱਕ 500 ਰੁਪਈਆ, ਇੱਕ ਥਾਲ ਮਠਿਆਈਆਂ ਦਾ ਦੇ ਦੇ। ਤੇ ਮੰਤਰੀ ਕਹਿਣ ਲੱਗਾ, ਬਾਦਸ਼ਾਹ, ਇਹ ਤੁਹਾਡਾ ਦੋਸ਼ੀ ਆ, ਇਹਨੇ ਤੁਹਾਡੇ ਪੱਥਰ ਮਾਰਿਆ, ਸਜ਼ਾ ਦੇਣ ਦੀ ਬਜਾਏ ਤੁਸੀਂ ਇਸ ਨੂੰ ਇਹ ਕਹਿ ਰਹੇ ਜੇ ਕਿ ਇਸ ਨੂੰ ਇੱਕ ਥਾਲ ਮਠਿਆਈਆਂ ਦਾ ਤੇ 500 ਰੁਪਈਆ ਦੇ ਦੇ, ਇਹ ਕਾਰਨ ਕਿਉਂ? ਬਾਦਸ਼ਾਹ ਕਹਿਣ ਲੱਗਾ, ਮੰਤਰੀ, ਇਹ ਜਿਹੜੀ ਬੇਰੀ ਆ, ਇਹ ਜਿਹੜਾ ਬਿਰਛ ਆ, ਇਸਨੇ ਇਸ ਨੂੰ ਪੱਥਰ ਮਾਰਨਾ ਸੀ ਤੇ ਉਸ ਬਿਰਛ ਨੇ ਇਸ ਨੂੰ ਜਿਹੜਾ ਬੇਰ ਦੇਣੇ ਸੀ। ਮੈਂ ਇਸ ਬਿਰਛ ਨਾਲ ਫਿਰ ਨਿਕੰਮਾ ਹੋ ਗਿਆ ਕਿ ਮੈਂ ਇਸ ਨੂੰ ਕੁਝ ਵੀ ਨਹੀਂ ਦੇ ਸਕਦਾ ਫਿਰ। ਤੇ ਮੰਤਰੀ ਜਿਹੜਾ ਬਹੁਤ ਖੁਸ਼ ਹੁੰਦਾ, ਉਹ ਇੱਕ ਥਾਲ ਮਠਿਆਈਆਂ ਦਾ ਭਰ ਕੇ ਤੇ 500 ਰੁਪਈਆ ਲਿਆ ਕੇ ਜਿਹੜਾ ਉਸ ਮੁਸਾਫਰ ਨੂੰ ਦੇ ਦਿੰਦਾ। ਤੇ ਬਾਦਸ਼ਾਹ ਨੇ ਆਖਿਆ ਕਿ ਮੰਤਰੀ, ਇਸ ਮੁਸਾਫਰ ਨੂੰ ਘਰ ਦੇ ਵਿੱਚ ਆਦਰ ਸਹਿਤ ਛੱਡ ਕੇ ਆਵੋ। ਜਦੋਂ ਇਹ ਸਭ ਲੋਕਾਂ ਨੇ ਉਸਤਤ ਦੇਖੀ ਤੇ ਉਹ ਬਾਦਸ਼ਾਹ ਦੀ ਉਸਤਤ ਕਰਨ ਲੱਗ ਪਏ, ਵਾਹ ਵਾਹ ਕਰਨ ਲੱਗ ਪਏ। ਇਸੇ ਤਰ੍ਹਾਂ ਜਿਹੜਾ ਮਨੁੱਖ ਆਪਣੇ ਮਨ ਦੇ ਵਿੱਚ ਕਿਸੇ ਵਿਰੁੱਧ ਕੋਈ ਚੰਗੀ ਵਿਚਾਰ ਰੱਖਦਾ ਤੇ ਉਹ ਵੀ ਅਗਲਾ ਮਨੁੱਖ ਵੀ ਜਿਹੜਾ ਉਸ ਮਨੁੱਖ ਦਾ ਜਿਹੜਾ ਬਹੁਤ ਆਦਰ ਕਰਦਾ।